ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਆ ਅੱਜ ਜੋ ਆਪਣੇ ਪੰਜਾਬ ਦੇ ਵਿੱਚ ਹੁਣ ਵੀ ਹੋ ਰਿਹਾ ਤੇ ਪਿੱਛੇ ਹੋ ਕੇ ਵੀ ਹਟਿਆ। ਆਪਣੇ ਬਜ਼ੁਰਗਾਂ ਨੇ ਬਹੁਤ ਮਾਰਾਂ ਝੱਲੀਆਂ, ਜਿਵੇਂ ਹੁਣ ਆਪਣੇ ਬੱਚੇ ਮਾਰੇ, ਇਵੇਂ ਆਪਣੇ ਪਿੱਛੇ ਬਜ਼ੁਰਗਾਂ ਨੇ। 1947 ਦੇ ਵਿੱਚ ਆਪਣਾ ਦੇਸ਼ ਆਜ਼ਾਦ ਹੁੰਦਾ। ਦੇਸ਼ ਆਜ਼ਾਦ ਕੀ ਹੁੰਦਾ, ਪਾਕਿਸਤਾਨ ਵਾਲੇ ਪਾਕਿਸਤਾਨ ਲੈ ਗਏ, ਹਿੰਦੁਸਤਾਨ ਵਾਲਿਆਂ ਨੇ ਨਾਲ ਸਿੱਖ ਕੌਮ ਨੂੰ ਰਲਾ ਕੇ ਮਾਸਟਰ ਤਾਰਾ ਸਿੰਘ, ਮਾਸਟਰ ਬਲਦੇਵ ਸਿੰਘ, ਇਹ ਸੀ ਉਦੋਂ ਅਕਾਲੀਆਂ ਦੇ ਆਗੂ। ਇਹਨਾਂ ਨੂੰ ਮੂਹਰੇ ਲਾਇਆ ਗਿਆ ਅਤੇ ਇਹਨਾਂ ਨੂੰ ਜਵਾਹਰ ਲਾਲ ਨਹਿਰੂ ਨੇ, ਮਹਾਤਮਾ ਗਾਂਧੀ ਨੇ, ਹੋਰਨਾਂ ਨੇ ਇਹਨਾਂ ਨੂੰ ਵੜਿਆ ਲਿਆ ਵੀ ਤੁਸੀਂ ਸਾਡੇ ਨਾਲ ਰਹੋ ਅਤੇ ਆਪਣਾ ਨਹੁੰ ਮਾਸ ਦਾ ਰਿਸ਼ਤਾ ਅਤੇ ਅਸੀਂ ਤੁਹਾਡੇ ਨਾਲ ਰਲ ਕੇ ਰਹਾਂਗੇ, ਆਪਾਂ ਰਲ ਕੇ ਰਹੋ, ਆਪਾਂ ਭਰਾ ਭਰਾ ਹਾਂ। ਚਲੋ ਠੀਕ ਹੈ ਤਾਂ ਭਰਾ ਭਰਾ ਹੀ ਮੰਨਦੇ ਹਾਂ, ਪਰ ਯਾਰ ਹੁਣ ਪੰਜਾਬ ਨਾਲ ਵਿਤਕਰਾ ਕਿਉਂ ਹੋ ਰਿਹਾ? ਬਹੁਤ ਵੱਡਾ ਵਿਤਕਰਾ ਹੋ ਰਿਹਾ। ਉਦੋਂ ਯਾਰ 1947 ਦੇ ਵਿੱਚ ਦੇਖ ਵੰਡਿਆ ਕੀ ਗਿਆ ਪੰਜਾਬ, ਨਾ ਪਾਕਿਸਤਾਨ ਵੰਡਿਆ ਗਿਆ, ਨਾ ਹਿੰਦੁਸਤਾਨ ਵੰਡਿਆ ਗਿਆ, ਵੰਡਿਆ ਗਿਆ ਖਾਲਿਸਤਾਨ। ਖਾਲਿਸਤਾਨ ਵੀ ਆਪਣਾ ਪੰਜਾਬ ਸੀ, ਪੰਜਾਬ ਵੰਡਿਆ ਗਿਆ। ਜਿਹੜਾ ਪੰਜਾਬ ਸੀ, ਇੱਥੇ ਕੋਈ ਖਾਲਿਸਤਾਨ ਨਹੀਂ ਚਾਹੁੰਦਾ। ਇੱਥੇ ਅਗਲਾ ਕਹਿੰਦਾ ਵੀ ਸਿੱਖ ਰਾਜ ਹੋਵੇ। ਸਿੱਖ ਰਾਜ ਸੀਗਾ ਵੀ, ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਕਰਿਆ 40 ਸਾਲ, 40-42 ਸਾਲ। ਹੁਣ ਉਹਦੇ ਵਿੱਚ ਕੀ ਹੋਇਆ ਸਾਧ ਸੰਗਤ, ਜਦੋਂ ਪੰਜਾਬ ਵੰਡਿਆ ਗਿਆ, ਇੱਧਰ ਵੀ ਅੱਧਾ ਪੰਜਾਬ, ਉੱਧਰ ਵੀ ਅੱਧਾ ਪੰਜਾਬ। ਪਤਾ ਨਹੀਂ ਕਿਹੜੇ ਅਫਸਰਾਂ ਨੇ, ਕਿਹੜਿਆਂ ਮੂਹਰਲਿਆਂ ਨੇ ਐਸੀ ਤੜਥੱਲੀ ਮਚਾਤੀ ਵੀ ਤੁਹਾਡੇ ਯਾਰ ਮੁਸਲਮਾਨ ਵੱਢੀ ਜਾ ਰਹੇ ਆ। ਹੈ ਨਹੀਂ ਸੀ ਪਹਿਲਾਂ। ਫਿਰ ਕਹਿੰਦੇ ਉੱਧਰ ਕਹਿੰਦੇ ਤੁਹਾਡੇ ਯਾਰ ਸਿੱਖ ਵੱਢੇ ਜਾ ਰਹੇ ਆ। ਆਪਣੇ ਇੱਧਰਲਿਆਂ ਨੇ ਮੁਸਲਮਾਨ ਵੱਢਣੇ ਸ਼ੁਰੂ ਕਰਤੇ, ਉੱਧਰਲਿਆਂ ਨੇ ਸਿੱਖ ਵੱਢਣੇ ਸ਼ੁਰੂ ਕਰਤੇ। ਨਾ ਹਿੰਦੂ ਦੇਖਿਆ, ਨਾ ਸਿੱਖ ਦੇਖਿਆ। ਇੱਧਰ ਆਪਣੇ ਨਾ ਮੁਸਲਮਾਨ ਦੇਖਿਆ ਅਤੇ ਹਿੰਦੂਆਂ ਨੂੰ ਤਾਂ ਕਿਹਾ ਨਹੀਂ ਕੁਛ। ਇਸ ਕਰਕੇ ਸਾਧ ਸੰਗਤ, ਜਿਹੜਾ ਝੇਲ ਝੇਲਿਆ ਆਪਣਾ ਪੰਜਾਬ ਨੇ ਝੱਲਿਆ ਬਹੁਤ। ਉਦੋਂ ਮਾਈਆਂ, ਭੈਣਾਂ, ਬੀਬੀਆਂ ਸਾਡੀਆਂ ਕੁਛ ਉੱਧਰ ਰਹਿ ਗਈਆਂ, ਉੱਧਰਲੀਆਂ ਇੱਧਰ ਰਹਿ ਗਈਆਂ। ਅੱਜ ਤਿੱਕਰ ਵੀ ਹਜੇ ਤਾਈਂ ਉਹ ਜਿਹੜਾ ਭਰਾ ਪੂਰਾ ਨਹੀਂ ਹੋਇਆ, ਖਾਲੀ ਥਾਂ ਉਹ ਭਰੇ ਨਹੀਂ ਗਏ।
ਇਸ ਕਰਕੇ ਸਾਧ ਸੰਗਤ, ਬਹੁਤ ਪੰਜਾਬ ਦੇ ਉੱਤੇ ਮੰਡਰਾ ਰਿਹਾ, ਅੱਜ ਵੀ ਮੰਡਰਾ ਰਿਹਾ। ਹੁਣ ਵੀ ਯਾਰ ਕੋਈ ਸੇਫ ਨਹੀਂ, ਕਿਸ ਤਰ੍ਹਾਂ ਯਾਰ ਇੱਕ ਦੂਜੇ ਦਾ ਪਿਆਰ ਨਹੀਂ ਰਿਹਾ ਆਪਸ ਵਿੱਚ ਲੋਕਾਂ ਦਾ। ਕਿੰਨਾ ਪਿਆਰ ਸੀ ਯਾਰ, ਹਿੰਦੂ ਆਪਾਂ ਵਿਆਹਾਂ 'ਚ ਆਉਂਦੇ ਸੀ, ਮਕਾਨਾਂ 'ਚ ਆਉਂਦੇ ਸੀ, ਭੱਜ ਭੱਜ ਆਉਂਦੇ ਸੀ। ਅਸੀਂ ਛੋਟਿਆਂ ਹੁੰਦਿਆਂ ਨੇ ਦੇਖਿਆ ਪੰਡਤ, ਅੱਜ ਕੋਈ ਪੰਡਤ ਨਹੀਂ ਹੈ ਪਿੰਡਾਂ ਦੇ ਵਿੱਚ, ਕੋਈ ਵੀ ਪੰਡਤ। ਕੀ ਕਹਿਣਾ ਕਿਸੇ ਬਿਰਲੇ ਪਿੰਡ ਦੇ ਵਿੱਚ ਪੰਡਤਾਂ ਦਾ ਵਾਸਾ ਹੋਵੇ। ਹਿੰਦੂ ਤਾਂ ਨਹੀਂ, ਇਹ ਵੀ ਸ਼ਹਿਰਾਂ 'ਚ ਚਲੇ ਗਏ ਯਾਰ। ਜਿਨ੍ਹਾਂ ਦਾ ਵੇਖ ਹਿੰਦੂਆਂ ਕੋਲੇ, ਸਾਡੇ ਇੱਥੇ ਜਿੰਨੇ ਵੀ ਸੀ, ਸਾਰਿਆਂ ਕੋਲੇ ਪੈਲੀਆਂ ਜ਼ਮੀਨਾਂ ਸੀ, ਟਰੈਕਟਰ ਸੀ, ਬਲਦ ਸੀ, ਬੋਤੇ ਸੀ, ਗੱਡੇ, ਰੇਹੜੇ, ਟਰਾਲੀਆਂ, ਸਭ ਕੁਛ ਸੀ। ਇਹ ਕੀ ਚੱਕਰ ਹੋਇਆ ਯਾਰ? ਜਦੋਂ 84 ਦਾ ਚੱਕਰ ਪਿਆ ਤੇ ਹਿੰਦੂ ਛੱਡ ਕੇ ਸ਼ਹਿਰਾਂ 'ਚ ਚਲੇ ਗਏ ਯਾਰ। ਕਿੰਨਾ ਪਿਆਰ ਸੀ ਯਾਰ, ਇੱਕ ਦੂਜੇ ਦੇ ਵਿਆਹੀਂ ਸ਼ਾਦੀ ਆਉਣਾ ਅਤੇ ਪੰਡਤਾਂ ਨੂੰ ਪੁੱਛ ਕੇ ਆਉਣਾ ਵੀ ਵਿਆਹ ਕਦੋਂ ਧਰੀਏ, ਸਰਾਧਾਂ 'ਚ ਸੱਦਣੇ। ਕਿੰਨਾ ਕੁਛ ਯਾਰ ਬਦਲ ਗਿਆ। ਕਿਉਂ ਬਦਲਿਆ ਗਿਆ? ਨਹੀਂ, ਇਹ ਬਦਲਣਾ ਚਾਹੀਦਾ ਸੀ, ਉਸੇ ਤਰ੍ਹਾਂ ਪਰੱਪਾ ਪਿੰਡਾਂ 'ਚ ਰਹਿਣਾ ਚਾਹੀਦਾ ਸੀ ਯਾਰ। ਇੱਕ ਦੂਜੇ ਨਾਲ ਯਾਰ ਪ੍ਰੇਮ ਕਰੋ ਮੇਰੇ ਵੀਰ, ਪ੍ਰੇਮ ਕਰੋ ਤਾਂ ਪੰਜਾਬ ਦਾ ਵਾਸਾ ਹੋ ਸਕਦਾ। ਹੁਣ ਪ੍ਰੇਮ ਆਪਾਂ ਕਿਹਦੇ ਨਾਲ ਕਰਾਂਗੇ? ਭਈਆਂ ਨਾਲ ਕਰਾਂਗੇ? ਜਿਹੜੇ ਆਪਣੇ ਪਰਿਵਾਰ ਆ ਉਹ ਤਾਂ ਇੱਕ ਦੂਜੇ ਦੇ ਉੱਪਰ ਦੀ ਯਾਰ, ਇੱਕ ਦੂਜੇ ਦੇ ਉੱਪਰ ਬੁਲਾਉਂਦੇ ਵੀ ਨਹੀਂ ਇੱਕ ਦੂਜੇ ਨੂੰ। ਏਅਰਪੋਰਟ 'ਤੇ ਜਾਈਏ ਨਾ, ਕਦੇ ਵੀ ਏਅਰਪੋਰਟ 'ਤੇ ਜਾਈਏ, ਸਿੱਖ ਹੀ ਸਿੱਖ ਨੂੰ ਨਹੀਂ ਬੁਲਾਉਂਦਾ। ਪਤਾ ਨਹੀਂ ਕੀ ਅੜਾਊਗਾ, ਮੈਂ ਕੈਨੇਡਾ ਜਾ ਰਿਹਾ, ਮੈਂ ਕੈਨੇਡਾ ਜਾਣਾ, ਉਹਨੇ ਵੀ ਕੈਨੇਡਾ ਹੀ ਹੁੰਦਾ, ਜਾਣਾ ਉਹਨੇ ਵੀ ਕੈਨੇਡਾ ਹੀ ਹੁੰਦਾ। ਉਹ ਨਹੀਂ ਇੱਕ ਦੂਜੇ ਨੂੰ ਬੁਲਾਉਂਦੇ, ਸਿੱਖ ਹੀ ਨਹੀਂ ਸਿੱਖ ਨੂੰ ਬੁਲਾਉਂਦੇ। ਆਹ ਦੇਖ ਲਓ, ਜਹਾਜ਼ ਦੇ ਵਿੱਚ ਕਦੇ ਵੀ ਜਾਂਦੇ ਹਾਂ, ਮੀਆਂ ਬੀਬੀ ਹੁੰਦੇ, ਉੱਧਰੋਂ ਦੂਜੇ ਮੀਆਂ, ਕੋਈ ਭਲਾ 100 ਚੋਂ ਇੱਕ ਕਦੇ ਬਾਈ ਕੀ ਹਾਲ ਆ, ਕਿਹੜੇ ਪਿੰਡਾਂ ਦਾ ਤੂੰ, ਕਿਹੜੇ ਜ਼ਿਲ੍ਹੇ ਦਾ ਤੂੰ, ਕੋਈ ਨਹੀਂ ਪੁੱਛਦਾ। ਹਲੇ ਹੋਰ ਬਰਾਦਰੀਆਂ ਤਾਂ ਕੋਲੇ ਤੇਰੇ ਆ ਕੇ ਬੈਠਣਗੀਆਂ, ਤੇਰੇ ਨਾਲ ਗੱਲਬਾਤ ਕਰਨਗੀਆਂ, ਆਪ ਦਾ ਨਹੀਂ ਕਰਦਾ। ਇੰਨਾ ਕੀ ਹੋ ਗਿਆ ਯਾਰ, ਇੱਕ ਦੂਜੇ ਨਾਲ ਇੰਨਾ ਕੀ ਹੋ ਗਿਆ? ਪਿਆਰ ਰੱਖੋ ਯਾਰ। ਵੇਖ ਅੱਗੇ ਜਿਹੜੇ ਬਜ਼ੁਰਗ ਸੀ ਆਪਣੇ, ਜੇ ਕੋਈ ਢਿੱਲਾ ਮੱਠਾ ਹੋ ਜਾਣਾ ਜਾਂ ਮਰਗ ਹੋ ਜਾਣੀ ਬਜ਼ੁਰਗ ਦੀ ਜਾਂ ਨੌਜਵਾਨ ਦੀ, ਉਹਨੂੰ ਹਾੜੀ ਵੱਢਣ ਵਾਲੇ ਤਾਂ ਉਹਦੇ ਨਾਲ ਹਾੜੀ ਵਢਾਉਣੀ, ਜੇ ਸਾਉਣੀ ਆ ਤਾਂ ਉਹਦੇ ਨਾਲ ਮੱਕੀ ਕਪਾਹ ਦਾ ਕੰਮ ਕਰਾਉਣਾ, ਹਲ ਵਾਹੁਣੇ, ਬੀਜਣੀ, ਸਾਰਾ ਉਹਦਾ ਕੰਮ ਕਰਕੇ ਦੇਣਾ, ਉਹਨੂੰ ਬਰਾਬਰ ਰੱਖਣਾ, ਉਹਦਾ ਰੇਹ ਗੱਡਿਆਂ ਨਾਲ ਪਾ ਕੇ ਦੇਣਾ। ਕਈ ਕਈ ਗੱਡੇ ਜੋੜ ਕੇ ਰੇਹ ਪਾ ਕੇ ਦਿੰਦੇ ਹੁੰਦੇ ਸੀ। ਅਤੇ ਉਦੋਂ ਮਾਈਆਂ ਵੀ ਇਹੋ ਜਿਹੀਆਂ ਸੀ ਸਰਦਾਰ ਜੀ, ਦਸਾਂ ਦਸਾਂ 15 15 ਬੰਦਿਆਂ ਦੀਆਂ ਰੋਟੀਆਂ ਲਾਹ ਦਿੰਦੀਆਂ ਸੀ। ਉਦੋਂ ਇਹੋ ਜਿਹੀਆਂ ਵੀ ਮਾਈਆਂ ਸੀਗੀਆਂ, ਇਹੋ ਜਿਹੇ ਲੋਕ ਸੀ। ਅੱਠ ਅੱਠ 10 10 ਬਹਿੰਦੇ ਸੀ, ਪਤਾ ਲੈਣ ਆਉਂਦੇ ਸੀ। ਢਿੱਲਾ ਮੱਠਾ ਹੋ ਜਾਂਦਾ ਸੀ, ਉਹਦੇ ਘਰੇ ਪਤਾ ਲੈਣ ਆਉਂਦੇ ਸੀ, ਘੰਟਾ ਘੰਟਾ ਬੈਠੇ ਰਹਿੰਦੇ ਸੀ। ਹੁਣ ਜੇ ਕੋਈ ਪਤਾ ਵੀ ਲੈਣ ਆਉਂਦਾ ਜਾਂ ਕੋਈ ਮੱਥਾ ਝੁਲਸਣ ਹੀ ਆਉਂਦਾ।
ਬੇਰਹਿਮੀ ਨਾਲ, ਹਾਂ ਜਾਣੀ ਰਹਿਮ ਨਾਲ ਨਹੀਂ ਆਉਂਦੇ। ਆਉਣਗੇ, 5-7 ਮਿੰਟ ਬੈਠਣਗੇ, ਚਾਹ ਪੀਣਗੇ, ਚੁੱਪ ਕਰਕੇ ਤੁਰ ਜਾਣਾ। ਇੰਨਾ ਕੀ ਟਾਈਮ ਬਈ, ਟਾਈਮ ਹੈ ਨਹੀਂ ਸੀ। ਬਈ ਅਸੀਂ ਤਾਂ ਜਾ ਕੇ ਪਤਾ ਲੈ ਆਏ। ਕਾਹਦਾ ਪਤਾ ਲਿਆਏ ਯਾਰ? ਉਹ ਢਿੱਲਾ ਸੀ, 5 ਜਾਂ 7 ਮਿੰਟ ਬੈਠਣਾ, ਚਾਹ ਪੀਣੀ ਆ, ਮੁੜ ਜਾਣਾ। ਪਤਾ ਲਿਆਏ। ਜਿਹੜੇ ਉਹ ਬਜ਼ੁਰਗ ਸੀ, ਉਹ ਪੁੱਛਦੇ ਹੁੰਦੇ ਸੀ, ਦੱਸ ਜੇ ਕੋਈ ਕੰਮ ਕਰਨ ਵਾਲਾ ਰਹਿੰਦਾ ਤਾਂ ਕਰੀਏ ਤੇਰਾ, ਜੇ ਤੇਰੇ ਕੋਲ ਪੈਸੇ ਹੈ ਨਹੀਂ ਦੱਸ, ਅਸੀਂ ਤੇਰੇ ਲਾਉਂਦੇ ਹਾਂ ਤੇਰੇ 'ਤੇ ਪੈਸੇ। ਹੁਣ ਜੇ ਕੋਈ ਪੈਸੇ ਮੰਗਦਾ ਤਾਂ ਕਹਿਣਗੇ 2 ਰੁਪਈਏ 2.5 ਰੁਪਈਏ ਸੈਂਕੜਾ ਵਿਆਜ ਲਾਵਾਂਗੇ, ਲੈ ਲਾ ਜੇ ਬਿਮਾਰ ਆ, ਢਿੱਲਾ, ਵਿਆਹ। ਉਦੋਂ ਬਜ਼ੁਰਗ ਇੱਕ ਦੂਜੇ ਨੂੰ ਚੀਜ਼ਾਂ ਉਧਾਰੀਆਂ ਦੇ ਦਿੰਦੇ ਸੀ, ਪੈਸੇ ਧੇਲੇ ਵੀ ਦੇਣ ਵਿੱਚ ਵਰਤ ਲਾ ਯਾਰ, ਜਦੋਂ ਤੇਰੇ ਕੋਲ ਹੋਏ ਮੋੜ ਦੀਂ। ਜਿਹੜੇ ਤਕੜੇ ਬੰਦੇ ਸੀ। ਹੁਣ ਕੀ ਗੱਲ ਹੋ ਗਈ ਯਾਰ? ਹੁਣ ਪੰਜਾਬ ਨੂੰ ਮਾਸੀਆਂ, ਚਾਚੀਆਂ, ਤਾਈਆਂ ਸਾਰਿਆਂ ਦਾ ਆਪਸ ਵਿੱਚ ਕਿੰਨਾ ਪਿਆਰ ਹੁੰਦਾ ਸੀ। ਖੇਤਾਂ 'ਚ ਰੋਟੀ ਲੈ ਕੇ ਜਾਣਾ, ਇਕੱਠਿਆਂ ਨੇ ਜਾਣਾ, ਉੱਧਰੋਂ ਥੱਬਾ ਥੱਬਾ ਪੱਠੇ ਚੱਕੀ ਆਉਣੇ, ਨਾਲ ਬਜ਼ੁਰਗਾਂ ਦੇ ਕੰਮ ਕਰਾਉਣਾ। ਕਈ ਮਾਈਆਂ ਤਾਂ ਨਾਲ ਬਜ਼ੁਰਗਾਂ ਦੇ ਕੰਮ ਕਰਾਉਂਦੀਆਂ, ਕਹਿਣੀਆਂ ਚੱਲ ਤੂੰ ਹਲ ਜੋੜ, ਮੈਂ ਪੱਠੇ ਵੱਢਦੀ ਹਾਂ। ਰੋਟੀ ਖਵਾ ਕੇ ਉਹਨੇ ਪੱਠੇ ਵੱਢ ਦੇਣੇ ਅਤੇ ਸੈੱਟ ਬਜ਼ੁਰਗ ਨੇ ਆਪ ਲੈਣੇ, ਹਲ ਛੱਡ ਕੇ ਉਹ ਤੋਂ ਬਾਅਦ ਰੇਹੜੇ 'ਤੇ ਪੱਠਾ ਸੱਟ ਕੇ ਰੇੜਾ ਘਰੇ ਲਿਆਉਣਾ। ਆਉਂਦਿਆਂ ਨੂੰ ਉਹਨਾਂ ਨੂੰ ਰੋਟੀਆਂ ਤਿਆਰ ਪਈਆਂ ਹੁੰਦੀਆਂ ਸੀ, ਪਾਣੀ ਪਾ ਕੇ ਨਹਾ ਲਓ, ਨਹਾ ਕੇ ਰੋਟੀ ਖਾ ਕੇ 2 ਘੰਟੇ ਬਜ਼ੁਰਗ ਦੁਪਹਿਰੇ ਪੈਂਦੇ ਹੁੰਦੇ ਸੀ। ਦੱਸਦੇ ਆ ਪੁਰਾਣੇ ਬਜ਼ੁਰਗ ਵੀ ਆਪਣੇ ਗੁਰਦੁਆਰਾ ਸਾਹਿਬ ਦੇ ਕੋਲੇ ਮੰਜੇ ਚੱਕ ਲਿਆਉਂਦੇ ਹੁੰਦੇ ਸੀ ਗੁਰਦੁਆਰੇ ਦੇ ਕੋਲੇ, ਦੋਨੇ ਗੱਲਾਂ ਮਾਰੀ ਜਾਣੀਆਂ ਨੇ, ਉੱਥੇ ਆਪਦਾ ਘੰਟਾ ਆਰਾਮ ਕਰ ਲੈਣਾ, 2 ਘੰਟੇ। ਸ਼ਾਮ ਨੂੰ ਜਾਣਾ, ਉਹਦੇ ਪੱਠੇ ਪਾਉਣੇ, ਕਿਸੇ ਨੇ ਖੇਤੋਂ ਲਿਆਉਣੇ, ਕਿਸੇ ਨੇ ਕਿਵੇਂ ਕਰਨੇ, ਇੱਕ ਦੂਜੇ ਨਾਲ ਐਂ ਬਹਿੰਦੇ ਸੀ। ਕਈਆਂ ਦੇ ਨਲਕੇ ਸਾਂਝੇ ਹੁੰਦੇ ਸੀ, ਕਈਆਂ ਦੇ ਖੂਹ ਸਾਂਝੇ ਹੁੰਦੇ ਸੀ। ਅੱਜ ਜੇ ਮੋਟਰ ਸਾਂਝੀ ਆ ਤਾਂ ਮੈਨੂੰ ਪਤਾ ਕਟਾ ਵੱਢੀ ਹੋਈ ਹੋਊ ਉੱਥੇ, ਲਾਜ਼ਮੀ ਇੱਕ ਅੱਧਾ ਕਤਲ ਹੋਇਆ ਹੋਊ। ਤੂੰ ਸਾਡੀ ਵਾਰੀ 'ਚ ਕਿਵੇਂ ਛੱਡਿਆ, ਤੂੰ ਉਹ ਕਰ ਲੇਗਾ, ਤੂੰ ਐਂ ਕਰਕੇ ਜਿੱਦ ਕੇ ਅਤੇ ਵੰਡ ਲਈਆਂ ਮੋਟਰਾਂ, ਖੇਤ ਵੰਡ ਲਏ, ਦੂਰ ਹੋ ਗਏ। ਅੱਗੇ ਨੇੜੇ ਵਾਲੇ ਖੇਤ ਵਾਲੇ ਨੂੰ ਬਾਜ ਮਾਰਦਾ ਹੁੰਦਾ ਸੀ ਬੰਦਾ, ਆ ਜਾ ਓਏ ਰੋਟੀ ਆ ਗਈ ਸਾਡੀ ਪਹਿਲਾਂ, ਆ ਜਾ ਬੁਰਕੀ ਖਾ ਲਾ। ਅਤੇ ਉਹਨੇ ਜਾ ਕੇ ਰੋਟੀ ਖਾ ਕੇ ਆਉਣੀ, ਆਪਦੀ ਰੋਟੀ 'ਚੋਂ ਰੋਟੀ ਕੱਢ ਕੇ ਦੇਣੀ ਜ਼ਿਮੀਂਦਾਰ ਨੇ। ਇੱਕ ਇੱਕ ਅੱਧੀ ਅੱਧੀ ਰੋਟੀ ਬਲਦਾਂ ਨੂੰ ਦੇਣੀ। ਜੇ ਉੱਥੇ ਕੁੱਤਾ ਆ ਗਿਆ, ਕੁੱਤੇ ਖੇਤਾਂ 'ਚ ਰਹਿੰਦੇ ਹੁੰਦੇ ਸੀ ਉਦੋਂ, ਕੁੱਤਾ ਆ ਗਿਆ ਅੱਧੀ ਰੋਟੀ ਕੁੱਤੇ ਨੂੰ ਪਾਉਣੀ। ਇਹ ਮਾਈਆਂ ਪਹਿਲਾਂ ਪਕਾ ਕੇ ਲਿਆਉਂਦੀਆਂ ਸੀ ਨਾਲ ਬਲਦਾਂ ਦੀਆਂ, ਕੁੱਤੇ ਦੀਆਂ। ਜੇ ਕੋਈ ਰਾਹੀ ਪਾਂਧੀ ਕੋਈ ਹੋਇਆ, ਉਹਦੀਆਂ ਇੱਕ ਦੋ ਰੋਟੀਆਂ ਵੱਧ ਲਿਆਉਂਦੀਆਂ ਸੀ। ਲੱਸੀ ਪੀ ਕੇ ਜਾਣਾ।
ਇਹ ਸੀ ਲੋਕਾਂ ਦੇ ਪਿਆਰ। ਉਦੋਂ ਤੁਰ ਕੇ ਰਸਤਿਆਂ 'ਚ ਜਾਂਦੇ ਹੁੰਦੇ ਸੀ, ਜਿੰਨੇ ਰਸਤਿਆਂ 'ਚ ਹਲ ਵਗਦੇ ਹੁੰਦੇ, ਰਾਹੀ ਨੂੰ ਵੀ ਕਹਿਣਾ ਆ ਜਾ ਓਏ, ਚਾਹ ਆ ਗਈ ਜਾਂ ਰੋਟੀ ਆ ਗਈ, ਪੀ ਕੇ ਜਾਵਣੀ ਬਾਈ, ਕਿਹੜਾ ਪਿੰਡ ਆ ਤੇਰਾ। ਸਾਂਝੇ ਥਾਂ ਨਲਕਾ ਲਵਾਉਣਾ, ਆਪਾਂ ਪਾਣੀ ਪੀਂਦੇ ਰਹੇ ਹਾਂ ਨਲਕਿਆਂ ਤੋਂ ਜਦੋਂ ਜਾਂਦੇ ਹੁੰਦੇ ਸੀ ਲਾਂਭ ਰਿਸ਼ਤੇਦਾਰੀ 'ਚ ਤੁਰ ਕੇ ਜਾਂ ਸਾਈਕਲਾਂ 'ਤੇ। ਹੁਣ ਤੁਸੀਂ ਜਗਰਾਵਾਂ ਤੋਂ, ਮੋਗੇ ਤੋਂ ਤੁਰ ਪਿਓ, ਤੁਹਾਨੂੰ ਰਾਹ ਦੇ ਵਿੱਚ ਨਲਕਾ ਤਾਂ ਕੀ, ਤੁਹਾਨੂੰ ਮੋਟਰ ਚੱਲਦੀ ਨਹੀਂ ਮਿਲਣੀ, ਨਾ ਕਿਤੇ ਪਾਣੀ ਪਿਆ ਹੋਊ। ਮੁੱਲ ਤਾਂ ਬੋਤਲ ਲੈ ਲਿਓ 30-40 ਰੁਪਈਏ ਦੀ, ਤੁਹਾਨੂੰ 25-30 ਰੁਪਈਏ ਦੀ ਮਿਲ ਜੂਗੀ, ਪਰ ਕਿਤੇ ਰਾਹ ਦੇ ਵਿੱਚ ਤੁਹਾਨੂੰ ਪਾਣੀ ਨਹੀਂ ਮਿਲੂਗਾ। ਅਤੇ ਅੱਗੇ ਜਦੋਂ ਮੋਗੇ ਤੋਂ ਆਉਂਦੇ ਸੀ, ਬੀਹੀਂ ਥਾਈਂ ਨਲਕੇ ਹੁੰਦੇ ਸੀ, ਦਸਾਂ ਦਸਾਂ ਕਿੱਲਿਆਂ 'ਤੇ, ਵੀਹਾਂ ਵੀਹਾਂ ਕਿੱਲਿਆਂ 'ਤੇ ਨਲਕਾ ਹੁੰਦਾ ਸੀ ਅਤੇ ਕੋਲੇ ਲੱਗਿਆ ਹੁੰਦਾ ਸੀ ਦਰੱਖਤ, ਦਰੱਖਤ ਦੇ ਥੱਲੇ ਛਾਵੇਂ ਬਹਿ ਜਾਣਾ, ਦਮ ਲੈ ਕੇ ਪਾਣੀ ਪੀ ਕੇ ਅੱਗੇ ਤੁਰਨਾ। ਕੋਲੇ ਦੁਪੱਟਾ ਹੁੰਦਾ ਸੀ, ਉਹਨੂੰ ਵਿਛਾ ਲੈਣਾ, ਉੱਤੇ ਬਹਿ ਜਾਣਾ। ਪਰਿਵਾਰਾਂ ਦੇ ਪਰਿਵਾਰ ਤੁਰ ਕੇ ਜਾਂਦੇ ਹੁੰਦੇ ਸੀ। ਕਿਸੇ ਨੇ ਲੁੱਟਿਆ? ਸੁਣੀਆਂ ਪਿਛਲਾ ਇਤਿਹਾਸ ਕੱਢ ਕੇ ਦੇਖ ਲਓ, ਜੇ ਕਿਸੇ ਨੇ ਕਿਸੇ ਨੂੰ ਲੁੱਟਿਆ ਹੋਵੇ, ਕੀ ਕਹਿਣਾ, ਕੋਈ 100 ਚੋਂ ਇੱਕ ਅੱਧੀ ਕੋਈ ਮਹੀਨਿਆਂ ਸਾਲਾਂ ਬੱਧੀ ਹੋ ਜਾਣੀ, ਕਿਉਂਕਿ ਕਾਂ ਗਿਆਰੀਆਂ ਸਾਰੇ ਥਾਈਂ ਹੁੰਦੀਆਂ, ਪਰ ਇੰਨੀਆਂ ਨਹੀਂ ਸੀ ਜਿੰਨੀਆਂ ਅੱਜ ਹੈ। ਅੱਜ ਤਾਂ ਯਾਰ ਗ੍ਰੰਥੀ ਸੇਫ ਨਹੀਂ, ਕੋਈ ਗਰੀਬ ਸੇਫ ਨਹੀਂ, ਕੋਈ ਦੁਕਾਨਦਾਰ ਸੇਫ ਨਹੀਂ ਯਾਰ, ਕੋਈ ਜ਼ਿਮੀਂਦਾਰ ਸੇਫ ਨਹੀਂ ਯਾਰ। ਖੇਤ ਨੂੰ ਜਾਂਦਾ ਕੁੱਟਿਆ ਵੱਢਿਆ ਜਾਂਦਾ। ਨੌਜਵਾਨ ਬੱਚੇ ਨਹੀਂ ਆ, ਇੱਕ ਸਕੂਲ 'ਚ ਪੜ੍ਹਦੇ 12-13 ਸਾਲ ਦਾ ਕੁੱਟਿਆ, ਪਤਾ ਨਹੀਂ ਕਿਹਨੇ, ਪੁਲਿਸ ਨੇ ਕੁੱਟਿਆ ਕਿ ਨਹੀਂ, ਕੀ ਹੋਇਆ, ਉਹ ਮਾਰਤਾ, ਮਰ ਗਿਆ, ਚੱਕ ਲਓ, ਮਰ ਗਿਆ ਜਿਹਦਾ ਮਰ ਗਿਆ। ਅੱਗੇ ਯਾਰ ਮਾਂ ਪਿਓ ਕੋਲੇ ਲਾਂਭਾ ਲੈ ਕੇ ਜਾਣਾ, ਯਾਰ ਮਾਂ ਪਿਓ ਨੇ ਲਾਂਭਾ ਮੰਨਣਾ, ਕੋਈ ਗੱਲ ਨਹੀਂ, ਆਪਦੇ ਬੱਚੇ ਨੂੰ ਘੂਰਨਾ ਹੋਵੇ, ਤੂੰ ਬੇਸ਼ੱਕ ਲੱਖ ਉਹਦਾ ਕਸੂਰ ਹੋਵੇ, ਪਰ ਤੂੰ ਉਹਨੂੰ ਛੇੜਿਆ ਹੋਊ। ਅਗਲੇ ਦਾ ਸੀਨਾ ਠੰਡਾ ਕਰਕੇ ਤੋਰਨਾ ਵੀ ਕੋਈ ਗੱਲ ਨਹੀਂ, ਆ ਲੈਣ ਦੇ ਘਰੇ, ਦੇਵਾਂਗੇ ਮੱਤ, ਅੱਜ ਤੋਂ ਮੁੜ ਕੇ ਤੁਹਾਡੇ ਬੱਚੇ ਨੂੰ ਨਹੀਂ ਘੂਰਦਾ। ਹਟਾਉਂਦੇ ਸੀ ਮਾਪੇ। ਹੁਣ ਗੁੱਸਾ ਕਰਦੇ ਆ ਵੀ ਸਾਡੇ ਘਰੇ ਲਾਂਭਾ ਕਿਉਂ ਆ ਗਿਆ। ਐਡੇ ਦੁਪਿਆਰੇ ਹੋ ਗਏ ਯਾਰ ਤੁਸੀਂ, ਇੰਨੇ ਦੁਪਿਆਰੇ ਹੋ ਗਏ ਯਾਰ। ਸੋਚੋ ਯਾਰ, ਦੁਨੀਆ ਵੱਸਦੀ ਹੈ ਯਾਰ, ਆਪਾਂ ਵੀ ਚਲੇ ਜਾਣਾ, ਰਹਿਣਾ ਇੱਥੇ ਕਿਸੇ ਨੇ ਨਹੀਂ। 4 ਦਿਨ ਦਾ ਮੇਲਾ ਸੋਹਣਾ ਕੱਢ ਕੇ ਜਾਓ, ਕਿਸੇ ਨਾਲ ਪਿਆਰ ਦਾ, ਕਿਸੇ ਨਾਲ ਬਹਿ ਕੇ ਖੜੋ, ਗੱਲਾਂ ਬਾਤਾਂ ਕਰੋ। ਅੱਗੇ ਆਪਣੀਆਂ ਆਲੇ ਦੁਆਲੇ ਦੀਆਂ ਮਾਈਆਂ ਇੱਕ ਦੂਜੇ ਦੇ ਘਰੇ ਆਉਂਦੀਆਂ ਹੁੰਦੀਆਂ, ਚਾਰ ਚਾਰ ਤਿੰਨ ਤਿੰਨ, ਅਤੇ ਬਹਿ ਕੇ ਗੱਲਾਂ ਕਰਨੀਆਂ। ਕੜਮੱਤ ਜਾਣਾ ਅਤੇ ਮਾਈਆਂ ਨੂੰ ਨਾਲ ਲੈ ਕੇ ਜਾਣਾ, ਮਾਈਆਂ ਨੇ ਕਹਿਣਾ ਉਹ ਫਲਾਨੀਆਂ ਨੂੰ ਮੈਂ ਲੈ ਕੇ ਆਉਂਦੀ ਹਾਂ, ਬੰਦਿਆਂ ਨੇ ਬੰਦਿਆਂ ਨੂੰ ਕਹਿਣਾ। ਅਤੇ ਆਪਦੀਆਂ ਕਿੰਨੀਆਂ ਪਿਆਰ ਦੀਆਂ ਸੋਹਣੀਆਂ ਗੱਲਾਂ ਕਰਦੇ ਜਾਂਦੇ ਹੁੰਦੇ ਸੀ। ਮਰਗ ਹੋ ਜਾਣੀ, ਮਕਾਨ ਜਾਣਾ, ਉੱਥੇ ਮਾਈਆਂ ਨੇ ਇਕੱਠੇ ਹੋ ਕੇ ਜਾਣਾ। ਕਿੱਥੇ ਆ ਹੁਣ ਉਹ ਸਮਾਂ ਯਾਰ? ਉਹ ਸਮੇਂ ਨੂੰ ਯਾਦ ਕਰ ਕਰਕੇ ਦੁਨੀਆ ਰੋ ਰਹੀ ਹੈ, ਯਾਦ ਕਰ ਕਰਕੇ। ਸਰਦਾਰ ਜੀ, ਅੱਜ ਮੈਨੂੰ ਕੋਈ ਬਹਿ ਕੇ ਦਿਖਾਓ ਰਿਸ਼ਤੇਦਾਰੀ ਦੇ ਵਿੱਚ।
ਖੜ੍ਹ ਕੇ ਦਿਖਾਓ। ਅੱਗੇ ਯਾਰ ਦਾਣੇ ਕੱਢਣੇ, ਇਕੱਠੇ ਰਹਿਣਾ ਯਾਰ, ਤੂੜੀ ਇਕੱਠਿਆਂ ਨੇ ਸਿੱਟਣੀ, ਰੌਲਾ ਯਾਰ ਐਂ ਹੋਣਾ, ਬਸ ਐਂ ਕੰਮ ਹੋ ਜਾਣੇ, ਪਤਾ ਹੀ ਨਹੀਂ ਲੱਗਣਾ ਵੀ ਕਦੋਂ ਕੰਮ ਹੋ ਗਿਆ। ਕਿਉਂਕਿ ਜਿਨ੍ਹਾਂ ਦੇ ਨਾਲ ਤੁਰਨਾ ਫਿਰਨਾ ਉਹ ਤਾਂ ਨਾਲ ਹੀ ਹੁੰਦੇ ਸੀ। ਉਹਨਾਂ ਨੇ ਨਾਲ ਤੂੜੀ ਸਟਾ ਦੇਣੀ, ਆਪਾਂ ਉਹਨਾਂ ਦੀ ਸਟਾ ਦੇਣੀ। ਚਲੋ ਨਾ 2-4 ਦਿਨ ਕੰਮ 'ਤੇ ਲੱਗੇ ਰਹੇ, ਨਾ ਤੂੜੀ ਸੱਟ ਲਈ। ਤੁਰਨਾ ਫਿਰਨਾ ਹੀ ਹੈ ਯਾਰ, ਤੁਰਨਾ ਫਿਰਨਾ। ਕੰਮ ਵਾਲੇ ਨਾਲ ਤੁਰੋ ਫਿਰੋ, ਜਿਹੇ ਜਿਹੇ ਕੰਮ ਵਾਲਾ ਉਹਦੇ ਨਾਲ ਉਹੋ ਜਿਹਾ ਤੁਰੋ ਜਾਓ। ਹੁਣ ਤਾਂ ਕਿਸੇ ਤੋਂ ਪੈਸੇ ਚਾਰ ਮੰਗ ਲਾ, ਕਹਿਣਗੇ ਹੈ ਨਹੀਂ ਬਾਈ, ਕਿਉਂਕਿ ਉਹਦਾ ਵੇਲਾ ਨਾ ਸਰ ਜੇ। ਪਰ ਅਗਾਂਹ ਵਾਲਾ ਵੀ ਸਮਾਂ ਇਹੋ ਜਿਹਾ ਹੁਣ ਹੈ ਨਹੀਂ ਗਾ ਜਿਹੜਾ ਫੜਕ ਦੇਣੇ ਮੋੜ ਦੂ ਯਾਰ, ਉਹ ਵੀ ਵਿੱਚ ਲਿੱਚ ਗੜਿੱਚੀਆਂ ਕਰਦੇ ਆ। ਜਿਹੜੇ ਭਲੇ ਮਾਣਸ ਆ, ਉਦੋਂ ਅੱਗੇ ਬਜ਼ੁਰਗਾਂ ਨੇ ਕਹਿਣਾ, ਲੈ ਵੀ ਆਹ ਮੁੱਠੀ 'ਚ ਲੈ ਜਾ ਅਤੇ ਮੁੱਠੀ 'ਚ ਹੀ ਮੋੜ ਜੀਂ। ਪਤਾ ਨਹੀਂ ਸੀ ਲੱਗਦਾ ਹੁੰਦਾ ਵੀ ਕਿਹਨੇ ਕਰਜ਼ਾ ਲਿਆ, ਕਿਹਨੇ ਪੈਸੇ ਲਏ ਆ, ਉਵੇਂ ਹੀ ਲੋਕ ਮੋੜ ਜਾਂਦੇ ਸੀ। ਅਤੇ ਘਰੇ ਬੁੜੀਆਂ ਨੂੰ ਵੀ ਸਮਝਾਉਣਾ ਵੀ ਕੰਮ ਆਪਾਂ ਆਪਦਾ ਹਿਸਾਬ ਨਾਲ ਚੱਲਿਓ, ਫਲਾਨੇ ਤੋਂ ਇੰਨੇ ਪੈਸੇ ਲਏ ਆ, ਉਹਦੇ ਆਪਾਂ ਮੋੜਨੇ ਆ। ਅਤੇ ਮਾਈਆਂ ਵੀ ਘਰੇ ਆਖੇ ਲੱਗ ਜਾਂਦੀਆਂ ਸੀ। ਕੀ ਕਹਿਣਾ, 100 ਘਰਾਂ ਦੇ ਵਿੱਚੋਂ ਜਿਹਨਾਂ ਦਾ ਲਾਣਾ ਚੱਲਦਾ, ਉਹਨਾਂ ਤੋਂ ਵਿੱਚੋਂ ਪੰਜ, ਮੈਨੂੰ ਮੈਂ ਤਾਂ ਵੀ 5, 7, 10 ਘਰ, 100 ਦੇ ਵਿੱਚੋਂ 90% ਲੋਕ ਅੱਡੋ ਅੱਡੀ ਆ, ਹੈ ਉਹ ਐਂ ਕਰਦਾ, ਮੈਂ ਕਰਨਾ, ਸਾਡੀਆਂ ਮੇਰੀਆਂ ਨੂੰਹਾਂ ਕਿਤੇ ਐਂ ਨਹੀਂ, ਇੱਕ ਦੂਜੇ ਨਾਲ ਐਂ ਜਿੱਦੀ ਜਾਂਦੀਆਂ। ਅੱਗੇ ਲਾਣੇ ਵਾਲੇ ਬਜ਼ੁਰਗ ਨੇ ਕਹਿਣਾ, ਮੈਂ ਚੱਲੂ ਨਾਲ, ਲੈ ਲਿਓ ਲੀੜੇ ਜਿਹੇ ਜਿਹੇ ਲੈਣੇ ਆ, ਮੈਂ ਨਾਲ ਚੱਲੂ। ਉਹ ਜਾਂਦਾ ਹੁੰਦਾ ਸੀ, ਉਹ ਪੈਸੇ ਦਿੰਦਾ ਹੁੰਦਾ ਸੀ। ਹੁਣ ਤਾਂ ਕਹਿਣੀ ਤੂੰ ਕੌਣ ਨੌ ਸੂਰਾ ਸੱਤ, ਸਹੁਰੇ ਸੂਰੇ ਨੂੰ ਕਿਹੜਾ ਪੁੱਛਦਾ ਅੱਜ ਕੱਲ੍ਹ, ਸਤਨਾਮ ਹੋ ਗਈ। ਕਿਉਂਕਿ ਬਾਹਰ ਬਾਹਰ ਜਵਾਕ ਚਲੇ ਗਏ ਬਾਹਰ, ਉਹਨਾਂ ਕੋਲੇ ਪੈਸਾ ਆਪਦੇ ਹੱਥ 'ਚ ਆ ਗਿਆ। ਕਿੱਥੇ ਮਾਂ ਬਾਪ ਤੋਂ ਲੈਣਾ ਹੁੰਦਾ ਸੀ, ਇੱਕ ਥਾਂ ਤੋਂ ਲੈਣਾ ਸੀ, ਹੁਣ ਉਹਦੇ ਕੋਲੇ ਆਪਦੇ ਹੀ। ਹੁਣ ਲੜਾਈ ਕਿਉਂ ਨਹੀਂ ਮੀਆਂ ਬੀਬੀ ਦੀ ਪੈਂਦੀ ਬਾਹਰ? ਮੀਆਂ ਬੀਬੀ ਬਰਾਬਰ ਕਮਾਉਂਦੀ ਆ, ਉਹ ਆਪਦੀ ਸ਼ੋਪਿੰਗ ਆਪ ਕਰਦੀ ਹੈ, ਆਪਦੇ ਪਤੀ ਤੋਂ ਮੰਗਣ ਦੀ ਲੋੜ ਨਹੀਂ ਪੈਂਦੀ। ਜੇ ਕੰਮ ਕਰਦੀ ਹੈ, ਸ਼ੋਪਿੰਗ ਵੀ ਆਪ ਹੀ ਕਰਦੀ ਹੈ, ਤਾਂ ਨਹੀਂ ਲੜਾਈਆਂ ਪੈਂਦੀਆਂ। ਅੱਗੇ ਜਿਹੜੀਆਂ ਮਾਈਆਂ ਸੀ ਉਹ ਧੰਨ ਸੀ ਬਾਈ, ਕੰਮ ਬਰਾਬਰ ਕਰਦੀਆਂ ਸੀ, ਜ਼ਿਮੀਂਦਾਰਾ ਕੰਮ ਹੁੰਦਾ ਸੀ, ਬਰਾਬਰ ਕਰਦੀਆਂ ਸੀ, ਬਰਾਬਰ ਕਰਕੇ ਵੀ ਪੈਸਾ ਮੰਗ ਕੇ ਲੈਣਾ, ਜਿਹੇ ਜਿਹੇ ਲਿਆ ਦੇਣੇ ਉਹੇ ਜਿਹੇ ਪਾ ਲੈਣੇ, ਕੋਈ ਟੌਰ ਦੀ ਲੋੜ ਨਹੀਂ ਸੀ ਹੁੰਦੀ। ਵਿਆਹਾਂ ਸ਼ਾਦੀਆਂ 'ਚ ਜਾਣਾ, ਕਿਉਂਕਿ ਸਾਰੇ ਪਰਿਵਾਰ ਇੱਕੋ ਜਿਹੇ ਹੁੰਦੇ ਸੀ, 19-21 ਦਾ ਹੀ ਫਰਕ ਸੀ। ਹੁਣ ਤਾਂ ਜਿਹਨਾਂ ਦੇ ਚਾਰ ਜਵਾਕ ਬਾਹਰ ਗਏ, ਉਹ ਤਾਂ ਯਾਰ ਸਬਰਾਏਦਾਰ ਖਵਾਉਂਦਾ ਆਪਦੇ ਆਪ ਨੂੰ, ਉਹ ਦੂਜਿਆਂ ਦੇ ਕਿੱਥੇ ਨੇੜੇ ਲੱਗਦਾ, ਕਹਿੰਦਾ ਲੈ ਹੱਦ ਹੋ ਗਈ, ਪੈਸਾ ਤਾਂ ਮੇਰੇ ਕੋਲ ਹੀ ਹੈ।
ਉਹ ਦੂਜੇ ਨੂੰ ਨੀਵਾਂ ਦਿਖਾਈ ਜਾਂਦਾ, ਤਾਂ ਭਰੱਪੇ ਚਲੇ ਗਏ। ਹੁਣ ਆਪਾਂ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਵਿੱਚ ਹੀ ਲੱਗੇ ਪਏ ਹਾਂ। ਜੇ ਕਿਸੇ ਨੇ ਜਵਾਕ ਨੇ ਛੋਟੇ ਨੇ ਆ ਕੇ ਗੱਡੀ ਚੰਗੀ ਲੈ ਲਈ ਅਤੇ ਸੀਨੇ ਸੱਲ ਆਪਣੇ ਪੈਂਦੇ ਆ ਵੀ ਉਹਨੇ ਕਿਉਂ ਲੈ ਲਈ, ਕਾਹਤੋਂ ਲੈ ਲਈ, ਉਹਨੇ ਕੀ ਕਰਨੀ ਸੀ, ਉਹਦੇ ਕੋਲ ਕਿੱਥੋਂ ਆ ਗਏ ਇੰਨੇ ਪੈਸੇ। ਆਹ ਗੱਲਾਂ 'ਤੇ ਆਪਾਂ ਲੱਗੇ ਹੋਏ ਹਾਂ। ਅੱਗੇ ਬਜ਼ੁਰਗਾਂ ਦੀ ਰਾਏ ਲੈਣੀ, ਬਜ਼ੁਰਗਾਂ ਨੇ ਕਹਿਣਾ ਨਾ ਉਹ ਪੈਲੀ ਲੈ ਲਓ, ਪੈਲੀ ਲੈ ਲਓ, ਕੋਈ ਪਲਾਟ ਲੈ ਲਓ, ਕੋਈ ਸੋਨਾ ਲੈ ਲਓ, ਜਿਹੜਾ ਆਪਣਾ ਅੱਗੇ ਵਧੇ। ਹੁਣ ਨਹੀਂ ਇਹਨਾਂ ਗੱਲਾਂ 'ਤੇ, ਹੁਣ ਤਾਂ ਅਗਲਾ ਕਹਿੰਦਾ ਕੋਠੀ ਪਾਓ ਯਾਰ, ਵੱਡੀ ਗੱਡੀ ਲਓ ਯਾਰ, ਵੱਡੇ ਟਰੈਕਟਰ ਖੜ੍ਹੇ ਹੋਣ 5-6 ਘਰੇ 4। ਇਹਨਾਂ ਚੀਜ਼ਾਂ ਦੇ ਆਪਾਂ ਮਗਰ ਪੈ ਗਏ, ਇੱਕ ਦੂਜੇ ਨੂੰ ਤਿਉ ਘੱਟ ਗਿਆ। ਉਹ ਤਾਂ ਗੱਲਾਂ ਹੀ ਚੱਕੀ ਗਈਆਂ ਸਾਂਝੇ ਕੰਮ ਵਾਲੀਆਂ, ਕਿਉਂਕਿ ਮੁੰਡੇ ਇੱਥੇ ਹੈ ਨਹੀਂ ਗੇ, ਸਾਂਝਾ ਕੰਮ ਕਰਾਂਗੇ ਕਿਹਦੇ ਨਾਲ। ਬਜ਼ੁਰਗ ਆ ਜਿਹੜੇ ਆ ਸਾਡੇ ਵਰਗੇ ਤੁਰੇ ਫਿਰਦੇ ਆ ਬਸ, ਇਹ ਜਦੋਂ ਇੱਧਰ ਇਹਨਾਂ ਦਾ ਕੰਮ ਹੋ ਗਿਆ ਸਤਿਨਾਮ, ਬਜ਼ੁਰਗ ਵੀ ਨਹੀਂ ਮਿਲਣੇ ਪਿੰਡਾਂ 'ਚੋਂ। ਕਿਉਂ ਜੇ ਬਜ਼ੁਰਗ ਬਾਹਰੋਂ ਇੱਧਰ ਆਉਣਗੇ ਤਾਂ ਫੇਰ ਹੀ ਆ, ਜਿਹੜੇ ਇੱਧਰਲੇ ਇਹਨਾਂ ਨੇ ਬਸ, ਕਿਉਂਕਿ ਜਾਣਾ ਸਭ ਨੇ ਆਪੋ ਆਪਣੀ ਵਾਰੀ ਆ ਬਾਈ, ਜਾਣਾ ਹੀ ਹੈ, ਰਹਿਣਾ ਇੱਥੇ ਕਿਸੇ ਨੇ ਨਹੀਂ। ਇਸ ਕਰਕੇ ਮਿੱਤਰੋ ਪਿਆਰ ਰੱਖੋ। ਉਹ ਵੀਰੋ ਪੁਲਿਸ ਵਾਲੇ ਬੱਚੋ, ਤੁਸੀਂ ਵੀ ਸਾਡੇ ਹੀ ਆ ਯਾਰ। ਕੋਈ ਉਹਨਾਂ ਲੋਕਾਂ ਨੇ ਤੁਹਾਨੂੰ ਜੰਮਿਆ ਪਾਲਿਆ ਯਾਰ, ਘਲਾਇਆ ਮੋਢਿਆਂ 'ਤੇ, ਜਿਹਨੂੰ ਤੁਸੀਂ ਅੱਜ ਕੁੱਟ ਰਹੇ ਯਾਰ, ਨਾ ਬੁੱਢਾ ਦੇ ਨੇ ਨਾ ਨੌਜਵਾਨ ਦੇ ਨੇ ਯਾਰ। ਪਿਆਰ ਨਾਲ ਜਿਹੜਾ ਅਣਸ ਬੰਦਾ ਅਣਸ ਦੇ ਵਿੱਚੋਂ ਆ, ਕਦੇ ਵਾਸਤੇ ਉਹ ਦੁਰਵਰਤੋਂ ਨਹੀਂ ਆਪਦੀ ਵਰਦੀ ਦੀ ਕਰੂ, ਆਪਦੇ ਅਹੁਦੇ ਦੀ। ਜੀ ਆਇਆਂ ਆਖੂ ਵਿੱਚ ਜਦੋਂ ਜਾਂਦੇ ਨਾ ਥਾਣੇ, ਅਗਲਾ ਜੀ ਆਇਆਂ ਆਖੂ, ਸਰਦਾਰ ਜੀ ਆ ਜਾਓ ਬੈਠੋ, ਕੋਈ ਨਹੀਂ ਕਰਦੇ ਹਾਂ ਗੱਲ। ਕਰੇ ਭਲਾ ਆਪਦੀ ਮਰਜ਼ੀ, ਪਰ ਬੋਲੀ ਸੁੱਧ ਹੋਣੀ ਚਾਹੀਦੀ ਹੈ। ਜਦੋਂ ਆ ਕੇ ਪੁੱਛਦੇ ਤੂੰ ਕੀ ਲੈਣਾ ਓਏ, ਇਹਨੂੰ ਪੁੱਛ ਓਏ ਕੀ ਕੀ ਕਰਦਾ ਫਿਰਦਾ ਆ ਬੁੜਾ। ਇਹੋ ਜਿਹੀਆਂ ਥਾਣੇ 'ਚ ਕੰਪਲੇਂਟਾਂ ਆਉਂਦੀਆਂ। ਜਿਹੜੇ ਨੌਜਵਾਨ ਉਹ ਝੱਲਦੇ ਨਹੀਂ, ਫਿਰ ਉਹ ਗੈਂਗਸਟਰ ਬਣ ਜਾਂਦੇ ਆ, ਕੋਈ ਕੁਛ ਕੋਈ ਕੁਛ, ਉਹ ਆਹ ਕੁਛ ਕਰੀ ਜਾਂਦੇ ਆ। ਅੱਗੇ ਹੁੰਦੇ ਸੀ ਥਾਣੇ ਘੋੜਿਆਂ 'ਤੇ ਆਉਣਾ, ਲਿਜਾਣਾ, ਸਰਪੰਚ ਨੇ ਕਹਿ ਦੇਣਾ ਜਾ ਕੇ ਵੀ ਨਹੀਂ ਆਏ ਜੀ ਐਂ, ਉੱਥੇ ਹੀ ਰਾਜੀਨਾਮਾ ਹੋ ਜਾਣਾ। ਹੁਣ ਤਾਂ 10 ਸਰਪੰਚ ਨੂੰ ਗਾਲਾਂ ਕੱਢਦੇ ਆ ਪੁਲਿਸ ਵਾਲੇ, ਤੂੰ ਕੌਣ ਆ, ਅਸੀਂ ਕੱਢਦੇ ਹਾਂ ਇਹਦੀ ਫਲਾਨਾ ਢੀਂਗੜਾ, ਉਹ ਜੋ ਕਰਦੇ ਆ। ਯਾਰ ਆਪਾਂ ਵੀ ਸੋਚੋ ਯਾਰ, ਜਿਹੜੀਆਂ ਅਗਲੇ ਦਸਤਾਂਟ ਅਗਲੇ ਬੱਚਿਆਂ ਨੂੰ ਸੁਣਾਇਆ ਕਰੋ ਇਹ ਗੱਲਾਂ ਪੁਰਾਣੇ ਆਪਦੇ ਨਵੇਂ ਬੱਚਿਆਂ ਨੂੰ ਵੀ ਐਂ ਹੁੰਦਾ ਸੀ। ਬਜ਼ੁਰਗ ਘਰੇ ਫੋਟੋਆਂ ਜਿਹੜੀਆਂ ਲੱਗੀਆਂ ਹੁੰਦੀਆਂ ਸੀ ਨਾ, ਹਰੀ ਸਿੰਘ ਨਲੂਏ ਦੀ, ਬਾਬਾ ਦੀਪ ਸਿੰਘ ਦੀ, ਅਕਾਲੀ ਫੂਲਾ ਸਿੰਘ ਦੀ, ਮਹਾਰਾਜਾ ਰਣਜੀਤ ਸਿੰਘ ਦੀ, ਗੁਰੂ ਨਾਨਕ ਦੇਵ ਮਹਾਰਾਜ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਭਾਈ ਤਾਰੂ ਸਿੰਘ ਦੀ, ਇਹ ਤਸਵੀਰਾਂ ਆਪਣੇ ਘਰੀਂ ਲੱਗੀਆਂ ਹੁੰਦੀਆਂ ਸੀ ਪਹਿਲੀਆਂ 'ਚ।
ਅੱਜ ਮੈਨੂੰ ਦਿਖਾ ਦਿਓ ਕਿਸੇ ਦੇ ਘਰੇ ਇਹ ਤਸਵੀਰ ਲੱਗੀ ਹੋਵੇ। ਕੀ ਹੋ ਸਕਦਾ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਜਾਂ ਗੁਰੂ ਨਾਨਕ ਦੀਆਂ ਇੱਕ ਦੋ ਫੋਟੋਆਂ, ਇਹ ਤੋਂ ਉੱਪਰ ਕੋਈ ਘਰੇ ਫੋਟੋ ਨਹੀਂ ਹੋਈ। ਬੰਦੇ ਦਾ ਉੱਥੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਸ ਰਕਮ ਦਾ ਧਾਰਮਿਕ ਹੈ, ਮੰਨਦਾ ਮਹਾਰਾਜ ਨੂੰ, ਉਹਦੀਆਂ ਗੱਲਾਂ ਤੋਂ ਅਤੇ ਉਹਦੀਆਂ ਸੋਚਣ ਸ਼ਕਤੀ ਤੋਂ। ਘਰੇ ਤਸਵੀਰਾਂ 'ਤੇ ਬੱਚੇ ਪੁੱਛਣ ਵੀ ਬਾਪੂ ਉਹ ਕਿਹਦੀ ਤਸਵੀਰ ਹੈ ਜਿਹਦੀ ਖੋਪਰੀ ਲਹੀ ਹੋਈ ਹੈ। ਹਰੀ ਸਿੰਘ ਨਲੂਏ ਦੀ ਲੱਗੀ ਹੋਈ, ਸ਼ੇਰ ਦਾ ਜਬਾੜਾ ਪਾੜਦਾ। ਉਹ ਪੁੱਛੂਗਾ ਬੱਚਾ, ਡੈਡੀ ਇਹ ਕਿਹਦੀ ਫੋਟੋ ਹੈ? ਇਹੋ ਜਿਹੀਆਂ ਚੀਜ਼ਾਂ ਮਿੱਤਰੋ ਕਰੋ ਆਪਦੇ ਬੱਚਿਆਂ ਦੇ ਨਾਂ, ਰਿੰਕੂ ਫੈਂਕੂ ਨਾ ਰੱਖੋ, ਸੋਹਣੇ ਨਾਂ ਰੱਖੋ ਯਾਰ, ਤਿੰਨ ਤਿੰਨ ਚਾਰ ਚਾਰ ਅੱਖਰਾਂ ਦੇ ਨਾਂ ਹੋਣ। ਅਮਰਜੀਤ, ਚਰਨਜੀਤ, ਗੁਰਪ੍ਰੀਤ, ਇਹੋ ਜਿਹੇ ਨਾਂ ਬਹੁਤ ਵਧੀਆ ਹੈਗੇ ਆ ਯਾਰ, ਰੱਖੋ। ਗੁਰਚਰਨ ਸਿੰਘ, ਗੁਰਦੇਵ ਸਿੰਘ, ਹਰਦੇਵ ਸਿੰਘ। ਕੀ ਯਾਰ ਆਹ ਛੋਟੇ ਨਾਮਾਂ ਤੋਂ ਤੁਸੀਂ ਕੀ ਲੈਣਾ? ਇਹ ਉਹ ਬੱਚੇ ਦਾ ਅੱਧ ਹੀ ਰਹਿ ਜਾਂਦਾ, ਆਹ ਨਾਂ ਤੋਂ ਹੀ ਅੱਧ ਰਹਿ ਜਾਂਦਾ। ਅਗਲਾ ਕਹਿੰਦਾ ਬਸ ਇੰਨੇ ਕੁ ਜੋਗਾ ਹੀ ਹੈ ਇਹ। ਜੇ ਰਿੰਕੂ ਫੈਂਕੂ ਹੈ ਤਾਂ ਰਿੰਕੂ ਫੈਂਕੂ ਹੀ ਹੈ। ਛੋਟਾ ਨਾਂ ਵੀ ਧਰਦੇ ਆ, ਵਧੀਆ ਰੱਖਿਆ ਕਰੋ। ਫੇਰ ਸੁਣਾਵਾਂਗੇ ਤੁਹਾਨੂੰ ਕੁਛ ਗੱਲਾਂ ਜਿਹੜੀਆਂ ਜਿਵੇਂ ਜਿਵੇਂ ਯਾਦ ਆਈ ਜਾਂਦੀਆਂ ਉਵੇਂ ਉਵੇਂ ਤੁਹਾਨੂੰ ਸੁਣਾਈ ਜਾਂਦੇ ਹਾਂ। ਜਿਹੜੀਆਂ ਰਹਿ ਗਈਆਂ ਕੋਈ ਨਹੀਂ, ਗੱਲਾਂ ਪੰਜਾਬ ਦੀਆਂ ਬਹੁਤ ਕਰਨ ਵਾਲੀਆਂ, ਨਵੇਂ ਮੁੰਡਿਆਂ ਨੂੰ ਇਹ ਸੁਣਾਉਣ ਵਾਲੀਆਂ ਹੈ। ਅੱਜ ਕੱਲ੍ਹ ਦੀ ਪੀੜ੍ਹੀ ਨੂੰ ਇਹ ਸੁਣਨੀਆਂ ਚਾਹੀਦੀਆਂ ਜ਼ਰੂਰ ਵੀ ਪਿੱਛੇ ਸਾਡਾ ਪੰਜਾਬ ਕਹੇ ਜਿਹਾ ਹੁੰਦਾ ਸੀ। ਪਿੱਛੇ ਤੁਹਾਨੂੰ ਪਹਿਰਾਵੇ ਬਾਰੇ, ਰਹਿਣੀ ਬਹਿਣੀ, ਖਾਣਾ ਪੀਣੇ ਬਾਰੇ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।